ਆਓ ਮੈਡਮ ਬਾਜੂ, ਇਹ ਵੀ ਤੁਹਾਨੂੰ ਮਿਲੂਗਾ ਬਾਈ ਜੀ ਗਿਆਰਾਂ। ਅੱਜ ਪਿਓਰ ਕਰੇਪ ਦੇ ਵੱਡੇ ਧਮਾਕੇ ਕਰਦੇ ਆ, ਸਾਰਾ ਕੁਝ ਦਊਂਗਾ ਤੁਹਾਨੂੰ ਫਾਇਦੇ ਨਾਲ। नमस्कार, आदाब, सत श्री अकाल व्यूअर्स, मैं मानव Misha Tex Fab से आज आपके लिए बहुत ही ज़्यादा ज़बरदस्त वीडियो लेकर आए हैं। बुटीक स्टाइल आर्टिकल्स दिखाएंगे, उसमें मतलब समझ लीजिए रेंज में आपको जेन्युइन मिलने वाली है और मैन्युफैक्चरिंग के टेस्ट है। बेसिकली वीडियो रहेगी हरियाणा स्पेशल, तो आर्टिकल देख लीजिए। बट सबको लोकेशन की प्रॉब्लम है, आना कहाँ है, रेलवे स्टेशन के सामने ये J M D Govardhan city centre है। अंदर आते ही आपको पहली दुकान मिलेगी, ऐसा बोर्ड मिलेगा। तो रेंज अपने पास निन्यानवे से शुरू हो जाती है, पार्सल्स आप देख सकते हैं। लेकिन आज की वीडियो में हम बुटीक स्टाइल आर्टिकल दिखाएंगे और रेंज को शुरू करेंगे पाँच छः सौ से। तो आइए वीडियो में बने रहें। ਬਾਈ ਦੀ ਓਟ ਆਸਰਾ ਲੈ ਕੇ ਪਹਿਲਾਂ ਪੈਂਟਾਂ ਸ਼ਰਟਾਂ ਤੋਂ ਸ਼ੁਰੂ ਕਰਨਾ ਜੀ ਅੱਜ। ਆਹ ਦੇਖੋ ਜੀ, ਪੈਂਟਾਂ ਸ਼ਰਟਾਂ ਦੀ ਪੈਕਿੰਗ ਆ ਚੁੱਕੀਆਂ ਬਹੁਤ ਜ਼ਿਆਦਾ, ਹੁਣ ਸਾਂਭੀਆਂ ਨਹੀਂ ਜਾ ਰਹੀਆਂ। ਇਹ ਪੰਦਰਾਂ ਪੰਦਰਾਂ ਪੀਸਾਂ ਦੀ ਪੈਕਿੰਗ ਹੈ। ਰੇਟ ਕਰਤੇ ਉਹੋ ਜਿਹੇ ਵੀ ਸਮਝ ਲਓ ਖਤਮ ਕਰਨੀ ਹੈ। ਇੱਕ ਸੌ ਪੰਤਾਲੀ ਰੁਪਏ ਦੀ ਰੇਂਜ 'ਚ ਤੁਹਾਨੂੰ ਪੈਂਟ ਕਮੀਜ਼ ਦੇਵਾਂਗੇ, ਥਾਨ ਚੋਂ ਕੱਟੀ ਹੋਈ ਹੈ। ਸਮਝ ਲਓ ਜੇ ਸਾਡੀ ਇਹ ਵਧੀਆ ਤਾਂ ਸਮਝ ਲਓ ਬਾਕੀ ਦੀ ਰੇਂਜ ਵੀ ਓਕੇ ਹੋਊਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਪੈਕਿੰਗ ਵਾਲੇ ਪੀਸ, ਡੱਬੇ ਬਾਕਸ ਪੈਕਿੰਗ। ਰੇਟ ਤੁਹਾਨੂੰ ਇਹਨਾਂ ਦਾ ਦੇਣਾ ਆਪਾਂ ਇੱਕ ਸੌ ਤੇ ਪਚਾਨਵੇਂ ਰੁਪਏ। ਇੱਕ ਸੌ ਪਚਾਨਵੇਂ ਰੁਪਏ ਤੋਂ ਬਾਅਦ ਰੇਂਜ ਆਊਗੀ, ਆਹ ਦੇਖੋ ਜੀ, ਸ਼ੁੱਧ ਮਿਸ਼ਟਾਨ ਦੇ ਡੱਬੇ ਦੀ। ਪਿਓਰ ਕੱਪੜਾ ਪੂਰਾ ਹੋਊਗਾ ਸਾਰਿਆਂ 'ਚ, ਕੱਪੜਾ ਕਿਸੇ 'ਚ ਘੱਟ ਨਹੀਂ ਹੋਊਗਾ। ਪਚਾਨਵੇਂ ਵਾਲੀ ਵੀ ਹੁੰਦੀ ਹੈ, ਲੇਕਿਨ ਉਹ ਨਹੀਂ ਵੀਡੀਓ 'ਚ ਦਿਖਾਈ ਕਿਉਂਕਿ ਉਹ ਘੱਟ ਵਿਕਦਾ। ਇਹਦੀ ਰੇਂਜ ਪਊਗੀ ਤੁਹਾਨੂੰ ਦੋ ਸੌ ਤੇ ਸੱਠ ਰੁਪਏ। ਇੱਕ ਆਈਟਮ ਆਹ ਮਿਲੂਗੀ ਬਹੁਤ ਵਧੀਆ ਫਾਈਨ ਕੁਆਲਿਟੀ 'ਚ, ਤੁਸੀਂ ਕਿਸੇ ਨੂੰ ਵਿਆਹ ਸ਼ਾਦੀ 'ਚ ਦੇ ਸਕਦੇ ਹੋ ਜਾਂ ਆਪਣੇ ਗਾਹਕਾਂ ਨੂੰ ਦੇ ਸਕਦੇ ਹੋ ਪੰਜ ਪੰਜ ਸੌ ਦੀ ਰੇਂਜ 'ਚ, ਦੋ ਸੌ ਪਚਾਨਵੇਂ ਰੁਪਏ। ਉਸ ਤੋਂ ਬਾਅਦ ਇੱਕ ਸਾਡਾ ਮੇਨ ਨੰਬਰ, ਹਰ ਗਾਹਕ ਦੀ ਡਿਮਾਂਡ ਸੀ ਵੀ ਭਾਜੀ ਟਾਈ ਵਾਲਾ ਸੌਦਾ ਲੈ ਕੇ ਆਓ, ਤੇ ਟਾਈ ਵਾਲਾ ਸੌਦਾ ਬਾਈ ਜੀ ਆ ਚੁੱਕਿਆ। ਤਿੰਨ ਸੌ ਪੰਤਾਲੀ ਦਾ ਕੰਬੋ, ਕਿਸੇ 'ਚ ਦਸ ਪੀਸ ਹੋਣਗੇ, ਕਿਸੇ 'ਚ ਪੰਦਰਾਂ ਹੋਣਗੇ, ਕਿਸੇ 'ਚ ਬਾਰਾਂ ਹੋਣਗੇ, ਕਿਸੇ 'ਚ ਨੌ ਹੋਣਗੇ। ਜਿੰਨਿਆਂ 'ਚ ਜੋ ਜੋ ਹੋਣਗੇ ਆਰਡਰ ਲਿੱਤਾ ਜਾਏਗਾ ਤੁਹਾਡਾ ਪੂਰਾ ਖੁੱਲਾ ਸੱਦਾ। ਆਹ ਦੇਖੋ ਜੀ, ਹੁਣ ਹੁਣ ਆ ਗਏ ਆਪਾਂ ਆਪਣੇ ਮੇਨ ਕਾਰੋਬਾਰ ਤੇ, ਜਿਹਦੀ ਆਈਟਮਾਂ ਅੱਜ ਤੁਹਾਨੂੰ ਦਿਖਾਣੀਆਂ ਨੇ। ਮਸਲੀਨ ਲੈ ਲਓ ਜੀ, ਬਹੁਤ ਸੋਹਣੇ ਆਰਟੀਕਲ ਨੇ। ਦੁਪੱਟਾ ਚੈੱਕ ਕਰ ਲਓ। ਰੇਟ ਆਪਾਂ ਇਹੋ ਜਿਹੇ ਦੇ ਦੇਣੇ ਅੱਜ ਵੀ ਤੁਸੀਂ ਕਹਿਣਾ ਵੀ ਭਾਜੀ ਅੱਜ ਓਕੇ ਰਿਪੋਰਟ ਹੋਈ ਪਈ ਆ। ਔਰ ਉਸ ਤੋਂ ਬਾਅਦ ਕੋਰੀਅਰ ਸ਼ਿਪਿੰਗ ਆਪਣੀ ਵਰਲਡ ਵਾਈਡ ਹੈ ਤੇ ਰੇਂਜ ਆਪਾਂ ਇਹੋ ਜਿਹੇ ਪਿਓਰ ਓਰੀਜਨਲ ਮਸਲੀਨ ਦੀ ਰੱਖਤੀ ਹੈ ਤਿੰਨ ਸੌ ਪਚਾਨਵੇਂ ਰੁਪਏ ਅੱਜ ਦੇ ਲਈ। ਤੇ ਮੇਰਾ ਮੰਨਣਾ ਇਹ ਹੈ, ਹਾਂ ਖੋਲ ਕੇ ਦੇਖੋ, ਮੇਰਾ ਮੰਨਣਾ ਇਹ ਹੈ ਕਿ ਅੱਜ ਆਪਾਂ ਸ਼ਿਪਿੰਗ ਜਿਹੜੀ ਹੈ ਉਹ ਫ੍ਰੀ ਤਾਂ ਹਰ ਵਾਰੀ ਕਰਦੇ ਆ ਹਨਾ, ਪਰ ਅੱਜ ਆਪਾਂ ਸ਼ਿਪਿੰਗ ਫੇਰ ਫ੍ਰੀ ਕਰ ਦੇਣੀ ਹੈ, ਜਿਵੇਂ ਹੁਣ ਮੂਡ ਬਣ ਗਿਆ। ਆਹ ਦੇਖੋ ਜੀ, ਪਿਓਰ ਕਾਟਨ ਦੇ ਆਰਟੀਕਲ ਹੈ, ਲੀਜੀ ਚ ਬੀਜੀ, ਬਾਜੂ ਤੇ ਵਰਕ ਹੋ ਸਕਦਾ ਜੇ ਆਪਾਂ ਦਿਲੋਂ ਚਾਹੀਏ ਤੇ ਦਿਲੋਂ ਚਾਹਿਆ ਤੇ ਵਰਕ ਨਿਕਲੇ। ਹਾਂ ਵੀਰ ਜੀ, ਆਹ ਦੇਖੋ ਜੀ, ਨਾਲ ਤਰਪਾਲ ਵਰਗੇ ਦੁਪੱਟੇ।
ਸਮਝ ਲਓ ਸੂਟਾਂ ਤੋਂ ਬਾਅਦ ਗੱਡੀਆਂ ਢੱਕਣ ਦੇ ਕੰਮ ਆਊਗੀ। ਇਹ ਤੁਹਾਡੀ ਜਿਹੜੀ ਚੁੰਨੀ ਆ ਮਸਲੀਨ ਦੀ, ਤੇ ਰੇਂਜ ਰੱਖਤੀ ਹੈ ਤੁਹਾਡੇ ਭਰਾ ਨੇ ਸਿਰਫ ਚਾਰ ਸੌ ਪਚਾਨਵੇਂ ਰੁਪਏ। ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਡਿਜ਼ਾਈਨ ਇੱਕ ਮਿੰਟ ਦਿਖਾਵਾਂਗਾ, ਕਾਹਲੀ ਨਾ ਕਰ ਕੁੜੀਏ। ਆਹ ਦੇਖੋ ਜੀ, ਬਹੁਤ ਮਿੱਠੇ ਭਾਅ ਰੱਖੇ ਆ। ਜਿੰਨੇ ਆਪਣੇ ਪਿਆਰੇ ਸਰੋਤੇ ਭਾਈਚਾਰਾ ਸਾਰੇ ਇਹ ਚੀਜ਼ ਨੂੰ ਲਾਈਕ ਕਰਦੇ ਆ ਭਾਜੀ। ਕੱਪੜਾ ਪਿਓਰ ਕਾਟਨ ਨਾ ਹੋਇਆ, ਲੀਜੀ ਬੀਜੀ ਨਾ ਹੋਈ, ਲੱਖ ਰੁਪਇਆ ਇਨਾਮ ਦਊਂਗਾ ਹੀ ਦਊਂਗਾ ਤੇ ਨਾਲ ਦਊਂਗਾ ਆਲਟੋ ਗੱਡੀ। ਲਓ ਜੀ ਚੱਕੋ, ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਬਹੁਤ ਸੋਹਣੇ ਮਾਲ ਨੇ, ਬਾਜੂਆਂ ਤੇ ਵਰਕ ਨੇ ਵੀਰ ਜੀ। ਕੱਪੜਾ ਐ ਵਿਕ ਰਿਹਾ ਧੜਾ ਧੜ, ਠੀਕ ਹੈ ਜੀ। ਹੁਣ ਫਟਾਫਟ ਤੁਸੀਂ ਆਰਡਰਾਂ ਦੀ ਤਿਆਰੀ ਕਰ ਲਓ, ਬਸ ਮੈਨੂੰ ਤਾਂ ਇਹੀ ਹੈ ਵੀ ਹੁਣ ਤੁਸੀਂ ਆਰਡਰ ਦੇ ਦਿਓ। ਤੇ ਹੁਣ ਆਹ ਚੀਜ਼ਾਂ ਦਿਖਾਊਂਗਾ ਤੁਹਾਨੂੰ। ਬਹੁਤ ਜ਼ਿਆਦਾ ਗਾਹਕਾਂ ਦੀ ਡਿਮਾਂਡ ਸੀ ਵੀ ਭਾਜੀ ਬਰੱਸ਼ ਪੇਂਟ ਤੇ ਤੁਸੀਂ ਕੁਝ ਨਹੀਂ ਕਰ ਰਹੇ। ਬਰੱਸ਼ ਪੇਂਟ ਤੇ ਵੀ ਬਾਈ ਕਰਾਂਗੇ। ਆ ਲਓ ਜੀ, ਚੈੱਕ ਕਰੋ। ਤੇ ਜਿੰਨੇ ਵੀ ਇਹ ਮਾਲ ਨੇ ਵੀਡੀਓ ਵਾਲੇ, ਸਾਰੇ ਲਿਫਾਫਿਆਂ 'ਚ ਭਰਾਣੇ ਆ ਵਿੱਕੀ ਜੀ, ਸਾਰੇ ਲਿਫਾਫੇ ਭਰਾ ਦਿਓ ਤੇ ਉੱਤੇ ਲਿਖ ਦਿਓ ਵੀ ਆਹ ਫਲਾਨੀ ਮੀਸ਼ਾ ਵਾਲੇ ਦੀ ਵੀਡੀਓ, ਆਪਣੇ ਚੈਨਲ ਦੀ ਵੀਡੀਓ ਆ ਇਹ, ਨਾਲ ਹੀ ਲਿਖ ਦਿਓ ਵੀ ਆਹ ਫਲਾਨੀ ਤਰੀਕ ਦੀ ਆ।
ਹਾਂਜੀ। ਹਾਂਜੀ ਹਾਂਜੀ। ਪੈਰੀ।
ਲਓ ਜੀ, ਹੁਣ ਆਹ ਚੀਜ਼ਾਂ ਤੁਹਾਡੇ ਮੂਹਰੇ ਪੇਸ਼ ਕਰਤੀਆਂ ਨੇ। ਤੁਹਾਡਾ ਪਿਆਰ ਇੰਨਾ ਮਿਲ ਰਿਹਾ, ਆਰਡਰ ਪੂਰੇ ਨਹੀਂ ਹੋ ਰਹੇ ਤੇ ਰੇਟ ਰੱਖਤਾ ਆਪਾਂ ਭਰਾ ਜੀ ਪੰਜ ਸੌ ਪਚਾਨਵੇਂ ਰੁਪਏ। ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਪਿਓਰ ਕਾਟਨ ਦੇ ਆਰਟੀਕਲ ਹੈ। ਦੁਪੱਟਾ ਭਾਜੀ ਚੈੱਕ ਕਰਾਓ, ਥੋੜਾ ਦੁਪੱਟੇ ਤੇ ਫੋਕਸ ਰੱਖੋ, ਤੁਸੀਂ ਸਾਰਾ ਫੋਕਸ ਮੋਬਾਈਲ ਤੇ ਰੱਖ ਰਹੇ ਹੋ, ਥੋੜਾ ਜਿਹਾ ਧਿਆਨ ਦਿਓ ਇਹਨਾਂ ਚੀਜ਼ਾਂ ਵੱਲ, ਗੌਰ ਕਰੋ। ਤੇ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਮਹਾਰਾਜ ਮਾਲ ਇਸ ਟਾਈਮ ਕੋਕੇ ਉਤਰ ਰਹੇ ਆ, ਕੋਕੇ ਕੋਕੇ ਹੀ ਵਿਕ ਰਹੇ ਆ। ਦੇਖੋ ਜੀ, ਪਿਓਰ ਜਾਮ ਹੈ, ਪਿਓਰ ਜਾਮ ਦਾ ਆਰਟੀਕਲ ਬਾਈ ਜੀ ਅੱਠ ਸੌ ਪਚਾਨਵੇਂ ਕਹਿ ਦੀ, ਅੱਠ ਸੌ ਪਚਾਨਵੇਂ ਵੀ ਮਾਲ ਨਹੀਂ ਪੂਰਾ ਹੁੰਦਾ। ਦੁਪੱਟਾ ਦਿਖਾ ਗੁੱਡੇ, ਬਹੁਤ ਸੋਹਣਾ ਕੋਟਾ ਚੈੱਕਸ ਦਾ ਦੁਪੱਟਾ। ਕੋਈ ਸੱਤ ਪਚਾਨਵੇਂ ਨਹੀਂ, ਕੋਈ ਅੱਠ ਪਚਾਨਵੇਂ ਨਹੀਂ। ਭਰਾਵਾਂ ਦਾ ਪਿਆਰ ਮਿਲ ਰਿਹਾ ਪੂਰਾ ਸੋਹਣੀ ਰੇਂਜ 'ਚ। ਰੇਂਜਾਂ ਹੀ ਬੜੀ ਮਿੱਠੀਆਂ ਕਰਤੀਆਂ। ਤੇ ਹੁਣ ਤੁਸੀਂ ਖੁੱਲ ਕੇ ਆਰਡਰ ਦੇਣਾ। ਜਿੰਨੇ ਵੀ ਮੇਰੇ ਭਾਈ ਭੈਣ ਆ, ਸਰੋਤੇ ਆ, ਜਿਹੜੇ ਸਾਨੂੰ ਸੁਣ ਰਹੇ ਆ, ਜਿਹੜੇ ਸਾਨੂੰ ਪਿਆਰ ਕਰਦੇ ਆ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਦਿਲੋਂ ਮੈਂ ਧੰਨਵਾਦੀ ਆ। ਉਹ ਦਵਿੰਦਰ ਧੰਨਵਾਦੀ ਆਪਾਂ। ਲਓ ਵੀਰ ਜੀ, ਬਾਜੂ ਪਹੁੰਚਾ ਦੋਨੇ ਤੇ ਸਾਰੇ ਜਿਹੜੇ ਡਿਜ਼ਾਈਨ ਬਣਾ ਰਹੇ ਆ ਨਾ, ਇਹ ਜਿੰਨੇ ਮਾਰਕੀਟ ਦੇ ਬੰਦੇ ਆ, ਉਹ ਡਿਜ਼ਾਈਨ ਬਣ ਰਿਹਾ ਜੀ ਬਿਨਾਂ handwork ਤੋਂ। ਆਪਾਂ ਤੁਹਾਨੂੰ handwork ਵੀ ਦਵਾਂਗੇ, ਬਾਜੂ ਵਰਕ ਵੀ ਦਵਾਂਗੇ, ਪਹੁੰਚਿਆ ਤੇ ਕੰਮ ਵੀ ਦਵਾਂਗੇ, ਉਦੋਂ ਬਾਅਦ ਲੰਬੀਆਂ ਖੁੱਲੀਆਂ ਚੁੰਨੀਆਂ ਵੀ ਦਵਾਂਗੇ ਤੇ ਰੇਟ ਵੀ ਦਵਾਂਗੇ ਮਿੱਠੇ ਸ਼ੂਗਰ ਵਾਲੇ, ਸਿਰਫ ਸਾਢੇ ਛੇ ਸੌ ਰੁਪਏ। ਸਾਢੇ ਛੇ ਸੌ ਰੁਪਏ ਸਮਝ ਲਓ ਵੀ ਕਹਿਣ ਦੀ ਲੋੜ ਨਹੀਂ ਪੈਣੀ। ਆਰਡਰ ਅੱਜ ਦੀ ਵੀਡੀਓ ਚ ਇੰਨੇ ਆਣੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਫੁੱਲ ਵੀਡੀਓ ਚੱਲੂਗੀ, ਫੁੱਲ ਲੋਕ ਪਿਆਰ ਦੇਣਗੇ ਭਾਈ ਭੈਣ ਆਪਣੇ ਸਾਰੇ। ਆਹ ਦੇਖੋ ਵੀਰ ਜੀ, ਸੁਪਰ ਹਿੱਟ ਮਾਲ ਆ। ਜੇ ਸੱਤ ਪਚਾਨਵੇਂ ਕਹਿ ਦਈਏ, ਸਾਡਾ ਸੱਤ ਪਚਾਨਵੇਂ ਵੀ ਵਿਕਿਆ, ਪਰ ਛੇ ਸੌ ਪਚਾਨਵੇਂ ਰੁਪਏ ਪ੍ਰਿੰਟ ਜਾਮ ਤੇ ਰੱਖਿਆ ਹੈ। ਥੋੜਾ ਜਿਹਾ ਉੱਤੇ ਨੂੰ ਚੱਲ ਬੁੱਗੇ। ਹਾਂ, ਛੇ ਸੌ ਪਚਾਨਵੇਂ ਰੁਪਏ ਚ ਬਾਜੂ ਪਹੁੰਚਾ, ਬਸ ਜਗ੍ਹਾ ਕੋਈ ਛੱਡੀ ਨਹੀਂ ਜਿੱਥੇ ਕਢਾਈ ਹੋ ਸਕੇ। ਨਾਲ ਇਹਦੇ ਰੱਖਿਆ ਕੋਟੇ ਡੋਰੀਏ ਦਾ ਦੁਪੱਟਾ ਤੇ ਰੇਟ ਰੱਖਦਾ ਮਿੱਠਾ ਛੇ ਸੌ ਤੇ ਪਚਾਨਵੇਂ ਰੁਪਏ। ਕੀ ਹੋਇਆ ਦੂਜਾ ਵੀ ਲਾ ਦੋ।
ਛੇ ਸੌ ਪੰਜ ਸੌ ਪਚਾਨਵੇਂ ਦੇ, ਛੇ ਸੌ ਪਚਾਨਵੇਂ ਹੈ ਜੀ। ਲਓ ਜੀ ਅਗਲਾ ਜੀ, ਹੁਣ ਥੋੜੇ ਜਿਹੇ ਡਿਜ਼ਾਈਨਾਂ ਦੀ ਮੈਂ ਵੇਰੀਏਸ਼ਨ ਲੈ ਕੇ ਆਉਂਗਾ, ਕਿਉਂਕਿ ਮੋਮ ਸਪੈਸ਼ਲ ਜਿਹੜੀ ਵੀਡੀਓ ਹੈ ਤੁਹਾਨੂੰ ਪਤਾ ਹੀ ਹੈ ਜੀ ਕਿੰਨੀ ਚੱਲਦੀ ਹੈ ਹਨਾ। ਤੁਹਾਡੇ ਲਈ ਹੁਣ ਆਪਾਂ ਸਾਰੀ ਫੈਸਿਲਿਟੀਆਂ ਆਨਲਾਈਨ ਦੀਆਂ ਕਾਇਮ ਕਰ ਦੇਣੀਆਂ। ਵੀਡੀਓ ਕਾਲ, ਮੈਂ ਇੱਕ ਗੱਲ ਕਹਿਣਾ ਚਾਹਾਂਗਾ ਭਾਜੀ, ਸਕਰੀਨ ਮੇਰੇ ਵੱਲ ਕਰੋ ਵੀ ਵੀਡੀਓ ਕਾਲ ਉਹ ਗਾਹਕ ਕਰਿਆ ਕਰੋ ਜਿਨ੍ਹਾਂ ਨੇ ਕੱਪੜਾ ਲੈਣਾ। ਕਿਉਂ ਭਾਜੀ?
ਸੀਰੀਅਸ ਬਾਈ।
ਸੰਨੀ ਭਾਜੀ ਨੂੰ ਅੱਕ ਗਏ ਨੇ ਦੋ ਤਿੰਨ ਗਾਹਕ। ਦੇਖੋ ਅਸੀਂ ਕਿਹੜਾ ਤੁਹਾਨੂੰ ਸੱਦਾ ਦਿੰਨੇ ਆ ਵੀ ਯਾਰ ਤੁਸੀਂ ਸਾਡੇ ਨਾਲ ਵੀਡੀਓ ਕਾਲ ਤੇ ਗੱਲ ਕਰੋ। ਪਹਿਲਾਂ ਅੱਧਾ ਅੱਧਾ ਪੌਣਾ ਪੌਣਾ ਘੰਟਾ ਲਾਉਂਦੇ ਆ। ਜਿਹੜੇ ਸੀਰੀਅਸ ਬਾਇਰਸ ਆ ਅਸੀਂ ਉਹਨਾਂ ਲਈ ਵੀਡੀਓ ਪਾਉਂਦੇ ਆ, ਉਹਨਾਂ ਖਾਤਰ ਪਾਉਂਦੇ ਆ, ਤੇ ਅੱਧਾ ਘੰਟਾ ਵੀਡੀਓ ਕਾਲ ਕਰਕੇ ਮੁੜ ਕੇ ਇਹਨਾਂ ਦੇ ਫੋਨ ਸਵਿਚ ਆਫ ਹੋ ਜਾਂਦੇ। ਫਿਰ ਇਦਾਂ ਨਾ ਕਰਿਆ ਕਰੋ ਯਾਰ, ਪਤਾ ਕੀ ਗੱਲ ਆ, ਸਾਨੂੰ ਫਿਰ ਜੈਨੂਅਨ ਕਸਟਮਰ ਵੀ ਜਿਹੜਾ ਹੈਗਾ ਨਾ ਉਹ ਵੀ ਲੱਭਣਾ ਔਖਾ ਹੋ ਜਾਂਦਾ। ਕਿਉਂ ਸਨੀ ਭਾਈ?
ਉਹ ਵੀ ਫੇਕ, ਉਹ ਵੀ ਫੇਕ ਲੱਗਦਾ।
ਉਹ ਵੀ ਫੇਕ ਲੱਗਦਾ। ਇਸ ਕਰਕੇ ਪਲੀਜ਼ ਜੇ ਤੁਹਾਡੇ ਕੰਮ ਦੀ ਨਹੀਂ ਹੈਗੀ ਤੁਸੀਂ ਸਕਿਪ ਕਰ ਦਿਓ, ਪਰ ਐ ਨਾ ਕਰਿਆ ਕਰੋ ਵੀ ਵੀਡੀਓ ਕਾਲ ਕਰਕੇ ਘੰਟਾ ਘੰਟਾ ਦੂਏ ਬੰਦੇ ਦਾ ਖਰਾਬ ਕਰਕੇ ਕਿੰਨੀ ਤੁਹਾਨੂੰ ਸਰਵਿਸ ਦਿੰਨੇ ਆ। ਗਾਹਕ ਆਪਣਾ ਆਇਆ ਗਾਹਕ ਛੱਡ ਕੇ ਤੁਹਾਨੂੰ ਸਰਵਿਸ ਦਿੰਨੇ ਆ। ਤਾਂ ਪਲੀਜ਼ ਰਿਕੁਐਸਟ ਵਾਲੀ ਗੱਲ ਹੈ, ਐਂ ਕਰਕੇ ਥੰਬਨੇਲ ਕਰ ਦਿਓ ਜਿਹੜੇ ਮੇਰੇ ਗੱਲ ਨਾਲ ਸਹਿਮਤ ਹੈ ਵੀ ਜਿਹਨੇ ਲੈਣਾ ਹੁੰਦਾ ਨਾ ਪਲੀਜ਼ ਉਹੀ ਕਾਲ ਕਰਿਆ ਕਰੋ। ਜਿਨ੍ਹਾਂ ਨੇ ਲੈਣਾ ਹੀ ਨਹੀਂ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ, ਆਪਾਂ ਕਿਹੜਾ ਕੋਈ ਆਪਾਂ ਜ਼ਬਰਦਸਤੀ ਕਰਦੇ ਆ ਜੀ। ਜਿਹੜਾ ਵੀਡੀਓ ਕਾਲ ਕਰਕੇ ਫਿਰ ਮੁੜ ਕੇ ਫੋਨ ਨਹੀਂ ਚੱਕਦੀਆਂ, ਉਹ ਗੱਲ ਗਲਤ ਹੈ। ਅੱਠ ਸੌ ਪਚਾਨਵੇਂ ਮਾਲ ਨਹੀਂ ਮਿਲੂਗਾ ਕਿਤੇ ਵੀ, ਥਿੰਕ ਡਿਫਰੈਂਟ ਦੇ ਉੱਤੇ ਬਣਾਇਆ ਭਾਜੀ। ਪੀਸ ਦੀ ਸਫਾਈ ਘੇਰੇ ਦੀ ਦਿਖਾ ਦਿਓ। ਛੇ ਸੌ ਪਚਾਨਵੇਂ ਰੁਪਏ ਰੇਟ ਰੱਖਿਆ, ਸਾਰਾ ਸ਼ਹਿਰ ਘੁੰਮ ਲਿਓ ਵੀ ਇਹੋ ਜਿਹੇ ਰੇਟ 'ਚ ਮਾਲ ਨਹੀਂ ਮਿਲੂਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਭਾਜੀ ਬਹੁਤ ਸੋਹਣੇ ਸੋਹਣੇ ਮਾਲ, ਮਿੱਠੇ ਰੇਟਾਂ ਵਾਲੇ ਮਾਲ ਆ। ਆ ਦੇਖੋ ਵੀਰ ਜੀ, ਕਿਉਂ ਭਾਜੀ ਹੈ ਪੀਸ ਦੀ ਗ੍ਰੇਸ, ਮੈਂ ਕਿਹਾ ਸਿਰਾ ਕੱਢਿਆ ਹੋਇਆ। ਦੁਪੱਟੇ ਢਾਈ ਢਾਈ ਮੀਟਰ ਦੇ ਆ ਬਾਈ, ਫੁੱਲ ਵਧੀਆ ਦੁਪੱਟੇ ਨੇ ਜੀ। ਹਜ਼ਾਰ ਦਾ ਵੇਚ ਕੇ ਤਿੰਨ ਸੌ ਬਚਦਾ, ਪੰਜਾਹ ਪਰਸੈਂਟ ਪ੍ਰੋਫਿਟ ਹੋ ਗਿਆ। ਤੇ ਹੁਣ ਆਹ ਆਈਟਮਾਂ ਮੈਂ ਦੋ ਤੁਹਾਡੇ ਮੂਹਰੇ ਪੇਸ਼ ਕਰਨਾ ਚਾਹਾਂਗਾ, ਕਿਉਂਕਿ ਇਸ ਟਾਈਮ ਇਹਨਾਂ ਚੀਜ਼ਾਂ ਨੇ ਪਾਈ ਹੋਈ ਹੈ ਧੱਕ ਬਾਈ। ਅੱਠ ਪਚਾਨਵੇਂ ਨੌ ਪਚਾਨਵੇਂ ਵਾਲੀ ਚਾਕਲੇਟ ਮਸਲੀਨ ਨਾਲੋਂ ਕਰਤੀ ਹੈ ਸਸਤੀ ਬਾਈ ਜੀ। ਬਾਜੂ ਤੇ ਕੰਮ ਚੈੱਕ ਕਰਾਓ ਤੁਸੀਂ, ਦੋ ਡਿਜ਼ਾਈਨ ਮੈਂ ਦਿਖਾਊਂਗਾ, ਦੋਨੇ ਡਿਜ਼ਾਈਨ ਕਿੱਲ ਨੇ। ਸਾਢੇ ਛੇ ਸੌ ਰੁਪਏ ਦੀ ਰੇਂਜ, ਸਾਢੇ ਛੇ ਸੌ ਰੁਪਏ ਦੀ ਰੇਂਜ ਹੈ। ਤੇ ਦੁਪੱਟਿਆਂ ਦੀ ਕੁਆਲਿਟੀ ਮੈਂ ਕਹਿੰਦਾ ਲੰਬਾਈ ਚੌੜਾਈ ਚੈੱਕ ਕਰ ਲਓ ਵੀ ਕੋਈ ਕੰਪਲੇਂਟ ਨਹੀਂ ਆਊਗੀ। ਉਸ ਤੋਂ ਬਾਅਦ ਕਲਰ ਚਾਰਟ ਦੇਖੋ ਕਿੰਨਾ ਸੋਹਣਾ ਹੈ, ਇਹਦਾ ਦਿਖਾਣਾ ਸੀ। ਆ ਲਓ ਕਲਰ ਚਾਰਟ। ਪਹਿਲਾਂ ਆਪਣੇ ਦਵਿੰਦਰ ਭਾਈ ਥੋੜਾ ਐਡਵਾਂਸ ਚੱਲਦੇ ਆ, ਰੰਗਾਂ ਮੈਚਿੰਗ ਦੇਖ ਲਓ ਤੇ ਆਪਣਾ ਆਰਡਰ ਦਿਓ। ਸਾਢੇ ਛੇ ਸੌ ਰੁਪਏ ਰੇਟ ਰੱਖਿਆ। ਕੋਈ ਗਾਹਕ ਕਹਿੰਦੇ ਵੀਡੀਓ ਤੇ ਰੇਟ ਨਹੀਂ ਪਾਉਂਦੇ ਹਨਾ, ਉਹਨਾਂ ਗਾਹਕਾਂ ਨੂੰ ਮੈਂ ਕਹਿਣਾ ਚਾਹਾਂਗਾ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਆ ਰੋਜ਼, ਇਹ ਬਹੁਤ ਵੱਡੀ ਗੱਲ ਹੈ ਜੀ। ਰੇਟ ਪਾਉਣ ਲੱਗ ਜਾਈਏ ਫਿਰ ਸ਼ਾਮ ਹੋ ਜੂਗੀ ਇੱਕੋ ਵੀਡੀਓ ਨੂੰ। ਹੁਣ ਇਹ ਵੀ ਡਿਜ਼ਾਈਨ ਵਿੱਚ ਹੀ ਦੇ ਦੇਣਾ ਤੁਹਾਨੂੰ ਸਾਢੇ ਛੇ ਸੌ ਰੁਪਏ। ਚਾਕਲੇਟ ਦਾ ਬਹੁਤ ਮਾਲ ਵਿਕ ਰਿਹਾ, ਤੁਸੀਂ ਵੀ ਧਿਆਨ ਦਿਓ ਜਿਹੜੇ ਸਰੋਤੇ ਆਪਣੇ ਨਹੀਂ ਦੇ ਰਹੇ। ਚਾਕਲੇਟ ਇੱਕ ਇੱਦਾਂ ਦਾ ਬੇਸ ਹੈ ਜੀ ਇਸ ਟਾਈਮ ਜਿਹਨੇ ਮਸਲੀਨ ਤੇ ਜਾਮ ਦੋਨੇ ਫੇਲ ਕਰਤੇ। ਕਿਉਂ ਦਵਿੰਦਰ ਭਾਜੀ ਮੈਂ ਠੀਕ ਕਹਿ ਰਿਹਾ? ਤੇ ਇੱਕ ਆਹ ਡਿਜ਼ਾਈਨ ਇਹਨੇ ਬੱਸ ਕਰਾਤੀ ਹੈ ਜੀ, ਵਿਕਣੋਂ ਹੀ ਨਹੀਂ ਹਟ ਰਿਹਾ, ਬਹੁਤ ਵਿਕ ਰਿਹਾ ਜੀ। ਸੀਕੁਐਂਸ ਨਾਲ ਤਿਆਰ ਕੀਤਾ, ਚੈੱਕ ਕਰੋ ਜੀ ਪੀਸ, ਬਹੁਤ ਸੋਹਣਾ ਪੀਸ ਹੈ।
ਤੇ ਜਿੰਨੇ ਵੀ ਆਪ ਸਾਨੂੰ ਪਿਆਰ ਕਰਨ ਵਾਲੇ ਆ ਨਾ ਬਾਈ, ਵੀਡੀਓ ਪੂਰੀ ਦੇਖਿਆ ਕਰੋ, ਮੇਰਾ ਦਿਲ ਖੁਸ਼ ਹੋ ਜਾਊਗਾ। ਜਿੰਨੇ ਵੀ ਬੰਦੇ ਪਿਆਰ ਕਰਦੇ ਆ, ਮੈਕਸਿਮਮ ਵੀਡੀਓ ਨੂੰ ਸ਼ੇਅਰ ਕਰਾਉਂਦੇ ਆ, ਤੇ ਉਸ ਤੋਂ ਬਾਅਦ ਵੀਡੀਓ ਨੂੰ ਪੂਰਾ ਦੇਖਿਆ ਕਰੋ ਵੀ ਹਾਂ ਯਾਰ ਵੀ ਕੋਈ ਨਾ ਕੋਈ ਤੁਹਾਡੇ ਲਈ ਵੀ ਸਕੀਮ ਵਿੱਚੋਂ ਕੱਢਾਂਗੇ ਜ਼ਰੂਰ। ਲਓ ਜੀ, ਅੱਠ ਪਚਾਨਵੇਂ, ਨੌ ਪਚਾਨਵੇਂ, ਛੇ ਸੌ ਪਚਾਨਵੇਂ ਰੁਪਏ ਦੇਵਾਂਗੇ। ਔਰ ਜਿਨ੍ਹਾਂ ਦੇ ਕੰਮ ਕਾਰੋਬਾਰ ਨਹੀਂ ਹੈਗਾ, ਜਿਨ੍ਹਾਂ ਨੇ ਸੈੱਟ ਵਾਈਜ਼ ਵਿਆਹ ਦਾ ਕੱਪੜਾ ਲੈਣਾ, ਉਹ ਸਾਡੇ ਕੋਲ ਪਹੁੰਚਣ ਯਾਰ। ਸਟੇਸ਼ਨ ਦੇ ਸਾਹਮਣੇ ਦੁਕਾਨ ਆ ਸਾਡੀ, J M D market ਦੇ ਵਿੱਚ ਗਰਾਊਂਡ ਫਲੋਰ ਤੇ, ਛੇ ਸੌ ਪਚਾਨਵੇਂ ਰੁਪਏ ਚ ਬਾਜੂ ਪਹੁੰਚਾ ਦੋਨੇ ਆ। ਇਹ ਵੀਡੀਓ ਮੇਰੇ ਹਿਸਾਬ ਨਾਲ ਪੂਰੀ ਧੱਕੜ ਵੀਡੀਓ ਰਹੂਗੀ, ਮੇਰਾ ਦਿਲ ਕਹਿੰਦਾ ਵੀ ਪੂਰੇ ਲੋਕਾਂ ਨੇ ਪਿਆਰ ਦੇਣਾ, ਕਿਉਂਕਿ ਸਾਰੇ ਗਾਹਕਾਂ ਦੀ ਡਿਮਾਂਡ ਸੀ ਵੀ ਭਾਜੀ ਤੁਸੀਂ ਬੁਟੀਕ ਸਟਾਈਲ ਵੀਡੀਓ ਕਿਉਂ ਨਹੀਂ ਪਾ ਰਹੇ। ਤੇ ਹੁਣ ਪਿਓਰ ਚੁੰਨੀ ਕਢਾਈ ਨਾਲ ਮਹਾਰਾਜ ਸੱਤ ਪਚਾਨਵੇਂ ਵਾਲਾ ਮਾਲ ਆ, ਪਰ ਅੱਜ ਦੇ ਦਿਨ ਤੁਹਾਨੂੰ ਦੇ ਦੇਣਾ ਬਾਈ ਸਾਢੇ ਸੱਤ ਸੌ ਰੁਪਏ ਦੀ ਰੇਂਜ। ਮੈਂ ਵੀਰ ਜੀਆਂ ਨੂੰ ਕਹਿਣਾ ਚਾਹੂੰਗਾ ਵੀ ਵੀਰ ਜੀ ਪਲੀਜ਼ ਵੀਡੀਓ ਤੇ ਡੇਟ ਜ਼ਰੂਰ ਮੈਂਸ਼ਨ ਕਰਿਆ ਕਰੋ। ਤੁਹਾਨੂੰ ਕਹਿ ਰਿਹਾ ਵੀਰ ਜੀ, ਡੇਟ ਮੈਂਸ਼ਨ ਕਰ ਦਿਆ ਕਰੋ, ਥੋੜਾ ਜਿਹਾ ਗਾਹਕ ਨੂੰ ਆਈਡੀਆ ਹੋ ਜਾਂਦਾ ਵੀ ਆਪਾਂ ਕਿੱਥੇ ਖੜੇ ਆ। ਠੀਕ ਹੈ ਵੀਰ ਜੀ। ਤੇ ਆਹ ਦੇਖੋ ਜੀ ਅਗਲਾ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਹੈ। ਕੋਈ ਬੰਦਾ ਵੀ ਮਾਰਕੀਟ ਦੇ ਵਿੱਚ ਚਾਕਲੇਟ ਤੇ ਇਹੋ ਜਿਹੇ handwork ਨਹੀਂ ਕਰਾ ਰਿਹਾ। ਦੇਖੋ ਪੀਸ ਦੀ ਫੋਟੋ, ਜੇ ਸੇਮ ਨਾ ਹੋਵੇ ਲੱਖ ਰੁਪਏ ਇਨਾਮ ਹੈ ਜੀ। ਆਹ ਬਾਜੂ ਆ ਦੇਖੋ ਭਾਜੀ। ਤੇ ਹੁਣ ਅਗਲਾ ਡਿਜ਼ਾਈਨ, ਇਹ ਅਸੀਂ ਔਰਗੰਜਾ ਦੇ ਵੀ ਤਾਬੜਤੋੜ ਵੇਚਿਆ, ਹਰ ਕੱਪੜੇ ਦੇ ਵੇਚਿਆ। ਹੁਣ ਅਸੀਂ ਵੇਚਾਂਗੇ ਇਹਨੂੰ ਫਾਈਨ ਕੱਪੜਿਆਂ ਦੇ ਉੱਤੇ, ਬਹੁਤ ਸੋਹਣੇ ਕੱਪੜਿਆਂ ਤੇ। ਕੁਆਲਿਟੀਆਂ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੰਜ ਪੰਜ ਮੀਟਰ ਆਲ ਓਵਰ ਹੈ। ਔਰ ਜਿੰਨੇ ਵੀ ਆਪਣੇ ਚੈਨਲ ਨੂੰ ਸਰੋਤੇ ਪਿਆਰ ਦਿੰਦੇ ਆ, ਉਹਨਾਂ ਦਾ ਦੋਨੇ ਹੱਥ ਜੋੜ ਕੇ ਮੈਂ ਧੰਨਵਾਦ ਕਰਦਾ। ਬਹੁਤ ਪਿਆਰ ਦਿੰਦੇ ਹੋ ਤੁਸੀਂ, ਵੀਡੀਓ ਐ ਚੱਲ ਰਹੀਆਂ ਨੇ, ਦਸ ਦਸ ਵੀਹ ਵੀਹ ਹਜ਼ਾਰ ਵਿਊ ਆ ਰਹੇ ਨੇ, ਵਿਊ ਹੋਰ ਵੀ ਵੱਧ ਆ ਸਕਦੇ ਆ। ਬਸ ਆ ਜਿਹੜੇ ਪੂਰੀ ਨਹੀਂ ਨਾ ਦੇਖਦੇ ਵੀਡੀਓ, ਉਹ ਥੋੜਾ ਜਿਹਾ ਕੰਮ ਖਰਾਬ ਹੋ ਜਾਂਦਾ ਬਾਈ। ਪੂਰੀ ਦੇਖਿਆ ਕਰੋ ਵੀਡੀਓ, ਦਿਲ ਖੁਸ਼ ਹੋ ਜੂ। ਵੀਡੀਓ ਅੱਗੇ ਤੋਂ ਛੋਟੀ ਬਣਾ ਦਿਆ ਕਰਾਂਗੇ, ਪਰ ਅੱਜ ਦੀ ਵੀਡੀਓ 'ਚ ਬੁਟੀਕ ਦਾ ਮੂਡ ਸੀਗਾ, ਹਰ ਗਾਹਕ ਦਾ ਮੂਡ ਸੀ ਵੀ ਭਾਜੀ ਵੀਡੀਓ ਦਿਖਾਓ ਬੁਟੀਕ ਸਟਾਈਲ ਆਈਟਮਾਂ ਦੀ। ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ, ਮਤਲਬ ਹਲੇ ਤਾਂ ਪਾਰਟੀ ਸ਼ੁਰੂ ਹੋਈ ਹੈ, ਸਮਝ ਲਓ ਅੱਗੇ ਅੱਗੇ ਨਾ ਤੁਹਾਨੂੰ ਨਜ਼ਾਰਾ ਆਣਾ ਪੂਰਾ। ਲਓ ਜੀ ਦੇਖੋ ਮਹਾਰਾਜ, ਸੈੱਟ ਸਾਰੇ ਇੱਕ ਤੋਂ ਇੱਕ ਨੇ, ਵੀ ਮਾਲ ਐਨ ਪੂਰੇ ਵੱਟ ਕੱਢੇ ਹੋਏ ਆ। ਦੇਖੋ ਜੀ ਹੈਂਡ ਵਰਕਾਂ ਦੇ, ਪਿਓਰ ਦੇ ਦੁਪੱਟਿਆਂ ਦੇ, ਪਿਓਰ ਦੁਪੱਟਿਆਂ ਦੇ ਵਰਕ, ਮੈਂ ਕਹਿੰਦਾ ਨਜ਼ਾਰੇ ਆ ਜਾਣਗੇ। ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ ਤੇ ਫੁੱਲ ਵਧੀਆ ਸੈੱਟ ਨੇ, ਫੁੱਲ ਓਕੇ ਰਿਪੋਰਟਾਂ ਨੇ, ਚੀਜ਼ਾਂ ਵਧੀਆ ਨੇ ਤੇ ਰੇਂਜਾਂ ਸੋਹਣੀਆਂ ਬਾਈ ਜੀ। ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਮਾਲ ਲੁੱਟ ਲਓ ਮੇਲਾ। ਕਿਉਂ ਦਵਿੰਦਰ ਭਾਈ, ਅੱਜ ਆਈਟਮਾਂ ਹੀ ਇਦਾਂ ਦੀਆਂ ਆ। ਦੇਖੋ ਲਿਲਨ ਦੇ ਬੇਸ ਜਿਹੜੇ ਤੁਸੀਂ ਮਾਰਕੀਟ 'ਚੋਂ ਸਸਤੇ ਲੈ ਰਹੇ ਹੋ, ਬੇਸ ਵੀ ਵਧੀਆ ਨੇ, ਉਹ ਨਹੀਂ ਹੈਗੀ ਖਾਦੀ ਜੀ, ਇਹ ਲਿਲਨਾਂ ਨੇ, ਸੂਟਾਂ ਵਾਲੀਆਂ ਲਿਲਨਾਂ। ਚੈੱਕ ਕਰੋ ਪੀਸ, ਬਹੁਤ ਸੋਹਣੇ ਮਾਲ ਆ, ਦੁਪੱਟੇ ਬੜੇ ਸੋਹਣੇ ਆ। ਰੇਂਜ ਸੱਤ ਸੌ ਪਚਾਨਵੇਂ ਰੁਪਏ ਆ ਮਾਲ ਦੀ।
ਬਹੁਤ ਸੋਹਣਾ ਮਾਲ ਆ, ਬਹੁਤ ਵਧੀਆ ਚੀਜ਼ਾਂ ਨੇ। ਕਲਰ ਤੁਸੀਂ ਦੇਖ ਸਕਦੇ ਹੋ, ਸਾਰੇ ਇੱਕ ਤੋਂ ਇੱਕ ਕਲਰ ਚਾਰਟ ਨੇ। ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ, ਜਿੰਨਾ ਮਰਜ਼ੀ ਮਾਲ ਲੈ ਜਾਓ, ਜਿੰਨਾ ਤੁਹਾਡੇ 'ਚ ਦਮ ਹੈ ਉਨਾ ਲੈ ਜਾਓ ਬਸ। ਲਓ ਜੀ, ਇਹ ਚੀਜ਼ਾਂ ਫੁੱਲ ਵਿਕ ਰਹੀਆਂ ਨੇ। ਆਹ ਦੇਖੋ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕੁਛ ਅਜਿਹੀ ਆਈਟਮਾਂ ਜਿਨ੍ਹਾਂ ਨੇ ਕਾਰੋਬਾਰ ਚਲਾਤਾ। ਬਾਰਾਂ ਪਚਾਨਵੇਂ, ਇੱਕ ਹਜ਼ਾਰ ਪਚਾਨਵੇਂ ਮਾਰਕੀਟ 'ਚ ਮਾਲ ਵਿਕ ਰਿਹਾ, ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਬਾਈ ਜੀ ਪਿਓਰ ਦੁਪੱਟਿਆਂ ਨਾਲ ਦਵਾਂਗੇ। ਸਮਝ ਲਓ ਵੀ ਦੁਪੱਟਾ ਹੀ ਪੁੱਠਾ ਖੋਲ ਗਿਆ, ਪੁੱਠਾ ਕਿੰਨਾ ਸੋਹਣਾ ਲੱਗ ਰਿਹਾ ਤੇ ਸਿੱਧਾ ਕਿੰਨਾ ਸੋਹਣਾ ਲੱਗੂਗਾ, ਕਿਉਂ ਜੀ? ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਮਹਾਰਾਜ ਬੁਟੀਕ ਸਟਾਈਲ ਆਈਟਮਾਂ, ਲਾਈਫ ਲਾਈਨ ਡਿਜ਼ਾਈਨ ਆ ਸਾਡੇ, ਲਾਈਫ ਲਾਈਨ ਇਹੋ ਜਿਹੇ ਵੀ ਜਿਨ੍ਹਾਂ ਮਤਲਬ ਬਿਨਾਂ ਅਸੀਂ ਜੀ ਨਹੀਂ ਸਕਦੇ। ਆਹ ਦੇਖੋ ਜੀ, ਹੁਣ ਪਿਓਰ ਜਾਮ ਦੀ ਵਾਰੀ ਜਿਹੜੀ ਪੈਣੀ ਆ ਸਾਰਿਆਂ ਦੇ ਭਾਰੀ। ਹਾਂ, ਔਰਗੰਜੇ ਵੀ ਦਿਖਾਣੇ ਆਪਾਂ, ਸ਼ਿਮਰਾ ਵੀ ਸੀਗੀਆਂ ਬਾਈ, ਕਿੱਥੇ ਗਈ ਹੈ? ਹਾਂ ਸਾਹਿਬ, ਸ਼ਿਮਰਾ ਤੇ ਧਿਆਨ ਦਿਓ। ਲਓ ਜੀ, ਪਿਓਰ ਦੁਪੱਟੇ ਵਰਕ ਹੈ ਮਹਾਰਾਜ, ਪਿਓਰ ਦੁਪੱਟੇ ਵਰਕ ਹੈ ਤੇ ਰੇਟ ਰੱਖਤਾ ਜੇ ਮਿੱਠਾ। ਪਿਓਰ ਜਾਮ, ਪਿਓਰ ਦੁਪੱਟੇ ਵਰਕ ਨਾਲ ਅੱਠ ਸੌ ਪਚਾਨਵੇਂ ਰੁਪਏ 'ਚ ਤੁਸੀਂ ਮਾਲ ਲਓ, ਫੋਟੋ ਵਾਲੇ ਪੀਸ ਲਓ, ਨਜ਼ਾਰੇ ਲਓ ਨਾਲ। ਤੇ ਇੱਕ ਆਹ ਡਿਜ਼ਾਈਨ ਜਿਹਨੂੰ ਹਰ ਗਾਹਕ ਪਿਆਰ ਦੇ ਰਿਹਾ, ਹਰ ਗਾਹਕ ਨੇ ਸਮਝ ਲਓ ਦਿਲੋਂ ਪਿਆਰ ਦਿੱਤਾ ਸ਼ਿਮਰ ਨੂੰ, ਮਸਲੀਨ ਸ਼ਿਮਰ ਹੈ। ਬਾਰਾਂ ਪਚਾਨਵੇਂ ਮੈਂ ਮਾਲ ਵੇਚਿਆ, ਇੱਕ ਹਜ਼ਾਰ ਪਚਾਨਵੇਂ ਵੇਚਿਆ, ਪਰ ਅੱਜ ਦੇ ਦਿਨ ਆਫਰ ਦਾ ਦਿਨ ਹੈ ਜੀ। ਜਿਵੇਂ ਤੁਹਾਨੂੰ ਫ੍ਰੀ ਕੀਤੀ ਹੈ, ਸਮਝ ਲਓ ਸ਼ਿਪਿੰਗ ਕਿੰਨੇ ਤੇ ਕੀਤੀ ਹੈ ਇਹ ਨਹੀਂ ਦੱਸਿਆ ਸੀ। ਅੱਜ ਸ਼ਿਪਿੰਗ ਜਿਹੜੀ ਫ੍ਰੀ ਹੈਗੀ ਪੱਚੀ ਹਜ਼ਾਰ ਰੁਪਏ ਤੇ ਹੈ। ਇਦਾਂ ਦੇ ਮਾਲ ਬਾਰਾਂ ਪਚਾਨਵੇਂ ਵਾਲੇ ਇਹ ਤੁਹਾਨੂੰ ਦਵਾਂਗੇ ਅੱਜ ਅਸੀਂ ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਇੱਕ ਡਿਜ਼ਾਈਨ ਇਹ ਹੈ, ਦੂਜਾ ਡਿਜ਼ਾਈਨ ਮੈਂ ਖੋਲਣ ਜਾ ਰਿਹਾ। ਤੇ ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਮਾਲ ਆ, ਟੌਪ ਦੀਆਂ ਚੀਜ਼ਾਂ ਨੇ, ਮਤਲਬ ਇਹ ਚੀਜ਼ਾਂ ਨੂੰ ਦਿਮਾਗ ਲਾਉਣ ਦੀ ਲੋੜ ਨਹੀਂ ਹੈਗੀ। ਆ ਲਓ ਜੀ, ਪਿਓਰ ਅਪਾੜਾ ਦੀ ਬਾਟਮ ਹੈ, ਨਾਲ ਇਹਦੇ ਪਿਓਰ ਚਨੌਨ ਦੇ ਖੁੱਲੇ ਦੁਪੱਟੇ ਆ ਜੀ। ਇਹਦੀ ਵੀ ਰੇਂਜ ਆਪਾਂ ਕਰਤੀ ਹੈ ਬਾਈ ਜੀ ਸਿਰਫ ਅੱਠ ਸੌ ਪਚਾਨਵੇਂ ਰੁਪਏ। ਜੇ ਸ਼ਿਮਰ ਪਿਓਰ ਨਾ ਹੋਵੇ ਲੱਖ ਰੁਪਏ ਨਾਮ ਹੈ। ਤੁਹਾਨੂੰ ਕਹਿਣਾ ਅੱਜ ਪਿਓਰ ਕਰੇਪ ਦੇ ਵੱਡੇ ਧਮਾਕੇ ਕਰਦੇ ਆ, ਸਾਰਾ ਕੁਝ ਦਊਂਗਾ ਤੁਹਾਨੂੰ ਫਾਇਦੇ ਨਾਲ। ਇਹ ਹੁਣ ਇੱਕ ਡਿਜ਼ਾਈਨ ਹੁਣ ਦਿਖਾਵਾਂਗੇ ਤੁਹਾਨੂੰ ਕਰੇਪ ਦਾ। ਕਰੇਪ ਦਾ ਬਾਈ ਜੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਮਾਲ ਜਿਹੜੇ ਹੈ ਨਾ ਸਾਰੇ handwork ਦੇ ਮਾਲ ਨੇ, ਇੱਕ ਹਜ਼ਾਰ ਪਚਾਨਵੇਂ, ਬਾਰਾਂ ਪਚਾਨਵੇਂ ਇਦਾਂ ਦੇ ਪਿਓਰ ਕਰੇਪ ਦੇ ਮਾਲ ਇਹ ਅੱਜ ਦੇ ਦਿਨ ਆਪਾਂ ਦੇ ਦਾਂਗੇ ਤੁਹਾਨੂੰ। ਦਬਕੇ ਦੇ ਕੰਮ ਹੈ, ਪਿਓਰ ਚਨੌਨ ਦੀ ਚੁੰਨੀ। ਜੇ ਪਿਓਰ ਚਨੌਨ ਨਾ ਹੋਈ ਸਮਝ ਲਓ ਲੱਖ ਰੁਪਏ ਨਾਮ ਹੈ। ਰੇਟ ਦੇ ਦੇਣਾ ਬਾਈ ਤੁਹਾਨੂੰ ਸਿਰਫ ਸੱਤ ਸੌ ਪਚਾਨਵੇਂ ਰੁਪਏ, ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ ਆ। ਤੁਸੀਂ ਰੇਂਜ ਚੈੱਕ ਕਰ ਸਕਦੇ ਹੋ, ਅੱਠ ਸੌ ਪਚਾਨਵੇਂ ਹਲੇ ਵੀ ਰੇਟ ਲੱਗਿਆ ਹੈ। ਪਰ ਮੇਰੀ ਇੱਕ ਆਦਤ ਹੈ ਵੀ ਜਿਹੜਾ ਸੌਦਾ ਆਪਾਂ ਫਾਇਦੇ ਨਾਲ ਦੇਣਾ, ਟਾਈਮ ਨਹੀਂ ਖਰਾਬ ਕਰੀਦਾ ਗਾਹਕ ਦਾ। ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ, ਕੁਆਂਟੀਟੀ ਦੀ ਤੁਹਾਡੀ ਮਰਜ਼ੀ ਹੈ, ਜਿੰਨਾ ਮਾਲ ਚਾਹੀਦਾ ਰੱਬ ਜਾਣਦਾ ਉਨਾ ਹੀ ਦੇ ਦਾਂਗੇ। ਲਓ ਜੀ, ਓਕੇ ਡਿਜ਼ਾਈਨਾਂ ਦੀ ਵਾਰੀ ਆ ਰਹੀ ਹੈ ਪੂਰੀ। ਦੇਖੋ ਜੀ, ਵਾਈਟ ਪੀਸ ਬਣਾਇਆ, ਬਹੁਤ ਸੋਹਣਾ ਪੀਸ ਹੈ, ਹੈਂਡ ਦਾ ਪੀਸ ਹੈ। ਬਾਜੂ ਪਹੁੰਚਾ ਜਿਹਨੇ ਦੇਖ ਲਿਆ ਬਸ ਉਹਦੀ ਤਾਂ ਨੀਂਦ ਉੱਡਣ ਵਾਲੀ। ਆ ਲਓ, ਜੇ ਜਾਮ ਦਾ ਰੇਟ ਬਾਈ ਅਸੀਂ ਨੌ ਸੌ ਪਚਾਨਵੇਂ ਕੱਢਿਆ ਤਾਂ ਜਾਮ 'ਚ ਧੰਨ ਵੀ ਪਾਇਆ, ਊਟ ਪਟਾਂਗ ਜੇ ਉਹ ਨਹੀਂ ਰੰਗ ਜਿਹੜੇ ਜਾਂਦੇ ਖਿੱਲਰ ਜਾਣਗੇ ਹਨਾ। ਪਿਓਰ ਦੇ ਦੁਪੱਟੇ ਆ, ਰੇਂਜਾਂ ਚੈੱਕ ਕਰ ਲਓ, ਦਿਲ ਖੁਸ਼ ਹੋ ਜਾਊਗਾ ਤੁਹਾਡਾ, ਕਿਉਂਕਿ ਨੌ ਸੌ ਪਚਾਨਵੇਂ ਰੁਪਏ 'ਚ ਇਹੋ ਜਿਹੇ ਮਾਲ ਤੁਹਾਨੂੰ ਨਹੀਂ ਮਿਲਣੇ ਹੈਗੇ ਕਿਤੇ ਵੀ। ਨੌ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਮਾਲ ਜਿੰਨਾ ਮਰਜ਼ੀ ਲਓ ਤੇ ਰੇਟ ਠੋਕ ਕੇ ਦਵਾਂਗੇ ਤੁਹਾਨੂੰ ਵਾਜਬ, ਤਾਂ ਕਿ ਤੁਸੀਂ ਕਮਾਈ ਕਰ ਸਕੋ। ਦੇਖੋ ਕੋਈ ਵੀ ਗਾਹਕ ਹੈ, ਅਗਲੇ ਦਾ ਕੱਪੜਾ ਖਰਾਬ ਹੋ ਗਿਆ, ਤੁਸੀਂ ਚੀਜ਼ ਉਹਨੂੰ ਸਸਤੀ ਦਿੱਤੀ ਮਹਿੰਗੀ ਦਿੱਤੀ, ਮੈਟਰ ਹੀ ਨਹੀਂ ਕਰਦਾ, ਕਿਉਂਕਿ ਉਹ ਗਾਹਕ ਨੇ ਉਹ ਸਾਰੀ ਗੱਲ ਭੁੱਲ ਜਾਣੀ ਹੈ। ਅਗਲੇ ਨੇ ਕਹਿਣਾ ਵੀ ਨਹੀਂ ਯਾਰ ਇਹਨਾਂ ਦਾ ਕੱਪੜਾ ਹੀ ਹਲਕਾ। ਦੇਖੋ ਜੀ ਪਿਓਰ ਜਾਮ ਦੇ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਕੋਟੇ ਡੋਰੀਏ ਦੇ ਦੁਪੱਟੇ ਆ, ਬਹੁਤ ਵਧੀਆ ਸ਼ਾਨਦਾਰ ਚੀਜ਼ਾਂ ਬਾਈ, ਸੁਪਰ ਡੁਪਰ ਹਿੱਟ ਮਾਲ ਆ। ਨੌ ਸੌ ਪਚਾਨਵੇਂ ਦੀ ਰੇਂਜ ਆ। ਕਲਰ ਚਾਰਟ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਕਲਰ ਚਾਰਟ ਆ, ਬਹੁਤ ਸੋਹਣੀਆਂ ਰੇਂਜਾਂ ਨੇ। ਇੱਕ ਡਿਜ਼ਾਈਨ ਆ ਦਿਖਾਨਾ ਤੁਹਾਨੂੰ, ਇਹਨੇ ਧੱਕ ਪਾਈ ਪਈ ਆ ਮਹਾਰਾਜ ਪੂਰੀ ਫੁੱਲ ਆ। ਜਾਮ ਤੇ ਰੇਟ ਕਰਤਾ ਇਹਦਾ ਬਾਜੂ ਵਰਕ ਨਾਲ ਪਿਓਰ ਦੁਪੱਟਾ ਇੱਕ ਹਜ਼ਾਰ ਪਚਾਨਵੇਂ ਰੁਪਏ ਦੀ ਰੇਂਜ। ਦੁਪੱਟੇ ਦੇ ਟੁਕੜੀਆਂ ਬਣੀਆਂ ਹੋਈਆਂ, ਕਹਿਣਾ ਭੁੱਲ ਗਿਆ ਮੈਂ। ਦੇਖੋ ਜੀ ਦੁਪੱਟੇ ਦੇ ਟੁਕੜੀਆਂ, ਕਲਰ ਚਾਰਟ ਚੈੱਕ ਕਰੋ, ਇੱਕ ਹਜ਼ਾਰ ਪਚਾਨਵੇਂ ਰੁਪਏ ਦੀ ਰੇਂਜ ਹੈ। ਕਈ ਵਾਰ ਨਾ ਕਾਰੀਗਰ ਜਿਹੜਾ ਦੇਖੋ ਸੋਨਾ ਇਹਦੇ ਅੰਦਰ ਲੱਗਿਆ, ਦਿਖਾ ਦਿਓ ਨੰਦ ਲਾਲ ਜੀ, ਸੋਨਾ ਲੱਗਿਆ ਹੋਇਆ, ਪਰਲੇ ਦਾ ਕੰਮ ਹੋਇਆ ਹੈ, ਇੰਨੇ ਵਧੀਆ ਡਿਜ਼ਾਈਨ ਹੈ, ਮਤਲਬ ਕਹਿਣ ਦਾ ਭਾਵ। ਆਹ ਦੇਖੋ ਵੀਰ ਜੀ ਬਹੁਤ ਸੋਹਣੀਆਂ ਚੀਜ਼ਾਂ। ਜਾਮ ਨੇ ਤਾਂ ਮੈਂ ਕਹਿੰਦਾ ਜਾਮ ਤਾਂ ਸਾਡੇ ਆਪਣਾ ਤਰਨ ਤਾਰਨ ਵਾਲੇ ਗਾਹਕ ਪੱਟੀ ਵਾਲੇ, ਉਹਨਾਂ ਨੂੰ ਸੁਨੇਹਾ ਦਿੰਨਾ ਵੀਡੀਓ ਜੀ ਬਾਈ ਆ ਜਾਓ, ਜਾਮ ਮੰਗਦੇ ਸੀ ਉਹ। ਦੇਖੋ ਜੀ ਇਦਾਂ ਦੇ ਡਿਜ਼ਾਈਨ ਨੌ ਸੌ ਪਚਾਨਵੇਂ ਰੁਪਏ ਦੀ ਰੇਂਜ ਆ। ਦੇਖੋ ਸੀਕੁਐਂਸ ਦੇ ਕੰਮ ਕੀਤੇ ਹੋਏ ਆ, ਫੁੱਲ ਟੂ ਆਲ ਸੈਟਿੰਗ ਵਾਲੇ ਡਿਜ਼ਾਈਨ ਆ, ਨਵੀਆਂ ਚੀਜ਼ਾਂ ਨੇ। ਤੇ ਕਲਰ ਚਾਰਟ ਦੀ ਗੱਲ ਕਰਾਂ, ਕਲਰ ਚਾਰਟ ਨਹੀਂ ਦੇਖੇ ਹੋਣੇ ਤੁਸੀਂ ਇਹੋ ਜਿਹੇ। ਹੁਣ ਮੈਂ ਤੁਹਾਨੂੰ ਦਿਖਾਣਾ ਹੈ ਵੀ ਸਿਰਫ ਫੈਂਸੀ ਦੀ ਰੇਂਜ ਦਿਖਾਵਾਂਗੇ, ਸੋਲੋ ਪੀਸ ਪੰਜ ਚਾਰ ਖੋਲ ਕੇ ਦਿਖਾ ਦੇ ਫਟਾਫਟ। ਇੱਕ ਆਹ ਚੀਜ਼ਾਂ ਲਿਲਨ ਦੇ ਉੱਤੇ ਬਹੁਤ ਵਿਕ ਰਹੀਆਂ, ਉਹ ਸੌਰੀ ਵਿਸਕੋਸ ਮਸਲੀਨ ਤੇ ਫੈਂਸੀ ਆਰਟੀਕਲ ਆ ਭਾਜੀ, ਪਿਓਰ ਵਿਸਕੋਸ ਮਸਲੀਨ। ਕੋਈ ਅਠਾਰਾਂ ਪਚਾਨਵੇਂ ਦਊ, ਕੋਈ ਉੱਨੀ ਪਚਾਨਵੇਂ ਦਊ, ਤੁਹਾਡਾ ਭਰਾ ਦਊਗਾ ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਫੁੱਲ ਪਿਓਰ ਦੇ ਦੁਪੱਟੇ ਆ ਨਾ। ਰੇਂਜਾਂ ਸੋਹਣੀਆਂ, ਟਾਈਮ ਤੁਹਾਡਾ ਜ਼ਿਆਦਾ ਲੈ ਰਹੇ ਆ, ਪਰ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਔਰ ਜਿਨ੍ਹਾਂ ਨੇ ਪੂਰਾ ਵੀਡੀਓ ਦੇਖਿਆ ਉਹ ਐ ਕਰਕੇ ਕਲਿੱਕ ਕਰਿਓ, ਐ ਥੱਲੇ ਕਮੈਂਟ ਜਿਹਾ ਮੈਨੂੰ ਬੜਾ ਵਧੀਆ ਜਿਹਾ ਲੱਗਦਾ। ਗਿਆਰਾਂ ਸੌ ਪਚਾਨਵੇਂ ਰੁਪਏ। ਇਸ ਤੋਂ ਬਾਅਦ ਔਰਗੰਜਾ ਇਸ ਟਾਈਮ ਪਾਗਲ ਹੋਇਆ ਪਿਆ ਜੀ, ਔਰਗੰਜਾ ਬਹੁਤ ਵਿਕ ਰਿਹਾ। ਡਿਜ਼ਾਈਨ ਚੈੱਕ ਕਰ ਲਓ, ਅਠਾਰਾਂ ਪਚਾਨਵੇਂ ਵਾਲੇ ਡਿਜ਼ਾਈਨ ਆ, ਸਾਰੇ ਦੇ ਸਾਰੇ ਧਾਗੇ ਵੱਲ ਨੂੰ ਹੋ ਗਏ, ਕਿਉਂਕਿ ਇਸ ਟਾਈਮ ਚੱਲ ਰਿਹਾ ਕਾਟਨ ਦੀ ਸੀਰੀਜ਼। ਬਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਫੁੱਲ ਪਿਓਰ ਦੇ ਦੁਪੱਟੇ। ਮੈਂ ਕਹਿੰਦਾ ਵੱਟ ਕੱਢੇ ਪਏ ਆਈਟਮਾਂ ਦੇ, ਸੁਪਰ ਤੋਂ ਵੀ ਉੱਪਰ ਨੇ। ਬਾਰਾਂ ਸੌ ਪਚਾਨਵੇਂ ਰੁਪਏ। ਪੀਸ ਚੈੱਕ ਕਰ ਲਓ, ਸਫਾਈ 'ਚ ਕੋਈ ਕਮੀ ਲੱਗੇ ਲੱਖ ਰੁਪਏ ਇਨਾਮ ਦਊਂਗਾ, ਲੱਖ ਰੁਪਏ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਬਹੁਤ ਸੋਹਣੀਆਂ ਚੀਜ਼ਾਂ। ਆ ਦੇਖੋ ਜੀ ਡਿਜ਼ਾਈਨ ਇਹਨਾਂ ਨੂੰ ਕਹਿੰਦੇ ਆ। ਲਓ ਮਹਾਰਾਜ ਮੈਚਿੰਗ ਦੇ ਪੀਸ ਆ ਕੋਈ ਸੋਲਾਂ ਪਚਾਨਵੇਂ, ਸਤਾਰਾਂ ਪਚਾਨਵੇਂ। ਸ਼ੋਰੂਮ ਵਾਲੇ ਹੋਲਸੇਲ 'ਚ ਲੁੱਟਦੇ ਪਏ ਆ। ਵੱਡਾ ਸ਼ੋਰੂਮ ਦਿਖਾ ਕੇ, ਖਾਸ ਕਰ ਅੰਬਾਲੇ ਅੰਬੂਲੇ ਨਾਲ ਲਿਆ ਕਰੋ, ਬੁਟੀਕ ਦੇ ਮਾਲ ਇੱਥੋਂ ਹੀ ਲਿਜਾ ਕੇ ਵੇਚਦੇ ਨੇ। ਠੀਕ ਹੈ ਜੀ, ਰੇਂਜ ਕਿੰਨੀ ਹੈ? ਗਿਆਰਾਂ ਸੌ ਪਚਾਨਵੇਂ ਰੁਪਏ। ਬਾਈ ਮਾਲ ਧੱਕੜਾ, ਚਾਰ ਪੀਸ, ਚਾਰ ਡਿਜ਼ਾਈਨ, ਕਲਰ ਸਾਰਿਆਂ ਦੇ ਵੱਖੋ ਵੱਖ ਹੈ ਜੀ। ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਆ। ਆਰਟੀਕਲ ਹੁਣ ਦੇਖੀ ਜਾਓ। ਆ ਵੀ ਡਿਜ਼ਾਈਨ ਭਾਜੀ ਆਪਣਾ ਵਿਸਕੋਸ ਮਸਲੀਨ ਤੇ ਦਿਖਾਣਾ ਮੈਂ। ਔਰ ਉਸ ਤੋਂ ਬਾਅਦ ਪਿਓਰ ਕਰੇਵ ਜਿਹੜੀ ਤੁਹਾਨੂੰ ਫਾਇਦੇ ਨਾਲ ਦੇਣੀ ਆ। ਦੇਖੋ ਜੀ, ਬਹੁਤ ਸੋਹਣਾ ਆਰਟੀਕਲ ਆ, ਵਿਸਕੋਸ ਵਾਲੀ ਮਸਲੀਨ ਜਿਹੜੀ ਅਠਾਰਾਂ ਪਚਾਨਵੇਂ, ਸੋਲਾਂ ਪਚਾਨਵੇਂ ਇਦਾਂ ਲੋਕੀ ਵੇਚ ਰਹੇ ਆ। ਸਮਝ ਲਓ ਮਾਰਕੀਟਾਂ 'ਚ ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਮਾਲ ਦਵਾਂਗੇ ਭਾਜੀ। ਤੁਸੀਂ ਹਿਸਾਬ ਲਾ ਲਓ, ਇਦਾਂ ਦੀਆਂ ਚੀਜ਼ਾਂ ਨੇ ਨਾ ਸੁਪਰ ਤੋਂ ਵੀ ਉੱਪਰ, ਵੀ ਦਿਮਾਗ ਲਾਉਣ ਦੀ ਲੋੜ ਨਹੀਂ ਪਊਗੀ। ਠੀਕ ਹੈ, ਬਹੁਤ ਸੋਹਣੇ ਮਾਲ ਗਿਆਰਾਂ ਸੌ ਪਚਾਨਵੇਂ। ਹੁਣ ਇੱਕ ਪਿਓਰ ਕਰੇਵ 'ਚ ਮੈਂ ਤੁਹਾਨੂੰ ਪੰਜ ਚਾਰ ਡਿਜ਼ਾਈਨ ਦਿਖਾਊਂਗਾ ਬਾਈ ਬਣੇ ਵੀ ਰੇਂਜਾਂ ਓਕੇ ਆ। ਚਾਰ ਡਿਜ਼ਾਈਨ ਦਿਖਾਊਂਗਾ, ਰੰਗ ਨਾਲ ਨਾਲ ਦਵਿੰਦਰ ਸਿੱਟੀ ਜਾਈ। ਬਾਜੂ ਤੇ ਵਰਕ ਸਾਰਿਆਂ ਦੀ ਹੋਊਗਾ। ਅਠਾਰਾਂ ਪਚਾਨਵੇਂ, ਸੋਲਾਂ ਪਚਾਨਵੇਂ, ਪੰਦਰਾਂ ਪਚਾਨਵੇਂ। ਲਾਸਟ ਅਸੀਂ ਵੇਚਿਆ ਇਹ ਮਾਲ ਚੌਦਾਂ ਪਚਾਨਵੇਂ ਜਾਂ ਤੇਰਾਂ ਪਚਾਨਵੇਂ। ਹੁਣ ਦੀ ਰੇਂਜ ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਪਹਿਲਾ ਡਿਜ਼ਾਈਨ ਆਹ ਦੇਖੋ ਜੀ। ਹੋਰ ਵੀ ਕਿਸੇ ਨੂੰ ਵੱਧ ਚਾਹੀਦੇ ਹੋਏ ਨਾ, ਤੁਸੀਂ ਵੀਡੀਓ ਕਾਲ ਲਾ ਲਿਓ ਮੇਰਾ ਭਰਾ। ਆ ਲਓ ਜੀ, ਇਹ ਸਾਰੇ ਡਿਜ਼ਾਈਨ ਮੇਰੀ ਕੋਸਟਿੰਗ ਆ ਪੰਦਰਾਂ ਪੰਦਰਾਂ ਸੌ ਰੁਪਏ। ਦਿਖਾਓ ਮੈਡਮ ਬਾਜੂ। ਇਹ ਵੀ ਤੁਹਾਨੂੰ ਮਿਲੂਗਾ ਬਾਈ ਜੀ ਗਿਆਰਾਂ ਸੌ ਪਚਾਨਵੇਂ ਰੁਪਏ। ਲੁੱਟ ਲਓ ਮੇਲਾ ਮੈਂ ਤਾਂ ਕਹਿੰਦਾ। ਰੰਗ ਦਿਖਾ ਦਿੰਦਾ ਗਿਆਰਾਂ ਸੌ ਪਚਾਨਵੇਂ ਰੁਪਏ। ਹੁਣ ਇੱਕ ਆਹ ਡਿਜ਼ਾਈਨ ਆਊਗਾ ਜੀ। ਇਹ ਡਿਜ਼ਾਈਨ ਅਸੀਂ ਸੋਲਾਂ ਪਚਾਨਵੇਂ, ਮੈਨੂੰ ਪਤਾ ਵੀ ਸ਼ਾਇਦ ਕਾਸਟ ਹੈ ਮੇਰੀ ਸੋਲਾਂ ਪਚਾਨਵੇਂ ਹੈ ਨਾ। ਲਓ ਜੀ, ਇਹ ਵੀ ਡਿਜ਼ਾਈਨ ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਲੈ ਲਓ। ਆਈਟਮਾਂ ਇਹੋ ਜਿਹੀਆਂ ਸਮਝ ਲਓ ਵੀ ਹਿਲਾ ਦੇਣਗੀਆਂ ਤੁਹਾਡੇ ਕਾਰੋਬਾਰ ਨੂੰ, ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਏ ਪੀਸ ਕਮਾਓਗੇ ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਆਰਟੀਕਲ ਸਾਰੇ ਫੁੱਲ ਔਨ ਦਿਖਾ ਚੁੱਕੇ ਆ ਤੁਹਾਨੂੰ। ਇੱਕ ਡਿਜ਼ਾਈਨ ਆ ਵੀ ਹੈ ਬਾਈ ਜੀ, ਆ ਵੀ ਦਿਖਾ ਦਿਓ ਤਾਂ ਕਿ ਗਾਹਕ ਨੂੰ ਐ ਨਾ ਲੱਗੇ ਵੀ ਦੋ ਚਾਰ ਡਿਜ਼ਾਈਨ ਪਾ ਕੇ ਸਮਝ ਲਓ ਘਾਟਾ ਹੀ ਪਾਇਆ, ਪਰ ਲੇਕਿਨ ਤੁਹਾਡਾ ਕੀਤਾ ਫਾਇਦਾ, ਤੁਹਾਡਾ ਫਾਇਦਾ ਹੋ ਗਿਆ, ਸਮਝ ਲਓ ਆਪਣਾ ਹੋ ਗਿਆ ਜੀ। ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਬਾਜੂ ਦਿਖਾ ਮੈਡਮ, ਬਹੁਤ ਸੋਹਣੀ ਬਾਜੂ ਜਾਂ ਪਹੁੰਚਾ, ਜੋ ਦਿਲ ਕਰੇ ਬਣਾ ਲਓ। ਰੰਗ ਦਿਖਾ ਦੇ। ਗਿਆਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਪੰਜ ਕਲਰ ਨੇ ਬਾਈ ਜੀ, ਪੰਜੇ ਚੈੱਕ ਕਰ ਲਓ। ਤੇ ਹੁਣ ਤੁਸੀਂ ਸਕਰੀਨਸ਼ਾਟ ਲੈ ਲਓ। ਤੇ ਆਹ ਇੱਕ ਵਾਰੀ ਮੈਂ ਤੁਹਾਨੂੰ ਦਿਖਾਣਾ ਚਾਹਾਂਗਾ, ਆਹ ਇਦਾਂ ਦੇ ਸਾਰੇ ਬਾਜੂ ਪਹੁੰਚੇ ਵਾਲੇ ਡਿਜ਼ਾਈਨ ਹੈ ਜਿਹੜੇ ਬਣ ਚੁੱਕੇ ਆ। ਆਹ ਦੇਖੋ ਜੀ, ਮੈਂ ਇੱਕ ਪੀਸ ਖੋਲ ਕੇ ਦਿਖਾਵਾਂਗਾ। ਇਹਨਾਂ ਦੀ ਇਸ ਟਾਈਮ ਭਰਮਾਰ ਆ ਮੇਰਾ ਭਰਾ, ਲਾ ਦਿਓ ਜਰਾ ਉਹ ਸਕਰੀਨ ਸੇਵਰ ਇਹ। ਆਹ ਦੇਖੋ ਜੀ, ਇਦਾਂ ਪੀਸ ਬਣੇ ਹੋਣਗੇ ਪਿਓਰ ਚਨੌਨ ਦੇ ਦੁਪੱਟਿਆਂ ਨਾਲ, ਵਿਸਕੋਸ ਔਰਗੰਜੇ, ਵਿਸਕੋਸ ਦਾ ਔਰਗੰਜਾ ਹੈ। ਆ ਦੇਖੋ ਜੀ, ਬਾਟਮ ਤੇ ਪੈਚ ਚੈੱਕ ਕਰੋ ਕਿੰਨਾ ਸੋਹਣਾ ਪਿਓਰ ਚਨੌਨ ਦਾ ਦੁਪੱਟਾ। ਅਠਾਰਾਂ ਪਚਾਨਵੇਂ, ਸੋਲਾਂ ਪਚਾਨਵੇਂ ਸਾਰਾ ਸ਼ਹਿਰ ਵੇਚ ਰਿਹਾ, ਬਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਦਵਾਂਗੇ। ਇੱਕ ਆਹ ਡਿਜ਼ਾਈਨ ਆ ਸਾਡਾ ਹੈ ਥੋੜਾ ਜਿਹਾ ਮਹਿੰਗਾ, ਇਹ ਵੀ ਤੁਹਾਨੂੰ ਬਹੁਤ ਭਾਅ ਸਿਰ ਕੱਪੜਾ ਹੀ ਨਹੀਂ ਦੇਖਿਆ ਹੋਣਾ ਜੀ, ਖਾਦੀ ਔਰਗੰਜਾ ਕਹਿੰਦੇ ਆ ਇਹਨੂੰ, ਹੱਥ ਲਾ ਕੇ ਦੇਖ ਲਓ। ਤੇਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਬਾਜੂ ਇੱਧਰ ਹੈ ਤੇ ਸਲਵਾਰ ਉੱਧਰ ਹੈ, ਫੁੱਲ ਪਿਓਰ ਦੇ ਦੁਪੱਟੇ ਨਾਲ ਤੇਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਹੈ। ਅੱਜ ਦੀ ਵੀਡੀਓ 'ਚ ਮੇਰੇ ਹਿਸਾਬ ਨਾਲ ਬਹੁਤ ਆ ਇੰਨਾ ਹੀ, ਤੇ ਬਹੁਤ ਆ ਨਾ ਮੇਰੇ ਹਿਸਾਬ ਨਾਲ, ਬਹੁਤ ਆ ਜੀ, ਬਹੁਤ ਆ, ਇਹ ਵੀ ਥੱਕ ਗਏ ਨੇ। ਤੇ ਹੁਣ ਹੁਣ ਤੁਹਾਡੇ ਆਰਡਰਾਂ ਦੀ ਵਾਰੀ ਹੈ ਬਾਈ, ਆਰਡਰ ਕਰਿਓ। ਪੱਚੀ ਹਜ਼ਾਰ ਤੇ ਅੱਜ ਤੁਹਾਡੇ ਖਾਤਰ ਸ਼ਿਪਿੰਗ ਕਰਤੀ, ਵੈਸੇ ਪੰਜਾਹ ਤੇ ਕਰਨੀ ਸੀ। ਤੇ ਅੱਜ ਦੀ ਵੀਡੀਓ ਲਈ ਇੰਨਾ ਹੀ, ਧੰਨਵਾਦ।